ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਰੋ, ਅੱਜ ਚਾਰ ਦੰਦ ਝੋਟਿਆਂ ਦਾ ਮੁਕਾਬਲਾ ਚੱਲ ਰਿਹਾ ਤੇ ਇੱਕ ਤੋਂ ਇੱਕ ਟੌਪ ਕੱਟੇ ਪਹੁੰਚੇ ਆ ਤੇ ਇਹਨਾਂ ਕੱਟਿਆਂ ਚੋਂ ਰਿਜ਼ਲਟ ਆ ਰਿਹਾ ਛੇਤੀ। ਤੇ ਤੁਹਾਨੂੰ ਵਿਖਾਉਂਦੇ ਵੀ ਚਾਰ ਦੰਦ 'ਚ ਕਿਹੜੀ ਕੈਟਾਗਰੀ ਦੇ ਵੱਲੋਂ ਵੀ ਮੁਰ੍ਹਾ ਨਸਲ 'ਚ ਤੇ ਇਹਨਾਂ ਦੇ ਬਾਪ ਕਿਹੜੇ ਆ, ਕੀ ਇਹਨਾਂ ਦਾ ਬੈ- ਮਾਵਾਂ ਦਾ ਬੈਕਗਰਾਉਂਡ ਹੈ, ਉਹ ਦੱਸਣ ਬੋਲਣਗੇ ਆਪਣੇ ਕੋਲ ਤੇ ਤੁਹਾਨੂੰ ਸੁਣਾਉਂਦੇ ਆ ਕੀ ਕੀ ਨੰਬਰਾਂ 'ਚ ਆਉਂਦੀ ਜਾਂਦੀ ਹੈ, ਕਿਹੜੇ ਕਿਹੜੇ ਨੰਬਰ 'ਤੇ ਪਹੁੰਚਦਾ। ਇੱਕ ਤੇ ਇੱਕ ਟੌਪ ਕੱਟਾ ਖੜਾ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਬਹੁਤ ਸ਼ਾਨਦਾਰ ਕੱਟੇ ਆ। ਤੁਹਾਨੂੰ ਫਰੰਟ ਤੋਂ ਵੀ ਵਿਖਾ ਦਿੰਦੇ ਮਾੜਾ ਜਿਹਾ ਫਿਰ। ਬਹੁਤ ਸ਼ਾਨਦਾਰ ਕੱਟੇ ਆ, ਦੇਖ ਸਕਦੇ ਹੋ। ਇੱਕ ਤੋਂ ਇੱਕ ਟੌਪ ਕੱਟੇ ਪਹੁੰਚੇ ਹੋਏ ਆ, ਸਾਹਮਣੇ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹੈ।
ਸਾਹੀਵਾਲ ਗਾਂ ਦੇ ਬਿਊਟੀ ਦੇ ਮੁਕਾਬਲੇ ਬਈ ਮਿੱਤਰੋ ਸ਼ੁਰੂ ਹੋਣ ਲੱਗੇ ਆ।
ਇੱਕ ਤਾਂ ਕੱਟੇ ਆ ਤੇ ਬਹੁਤ ਸ਼ਾਨਦਾਰ ਕੱਟਾ, ਪੀ ਦੋ ਸੌ ਅਠਾਸੀ ਦਾ ਕੱਟਾ ਰਾਕੇ ਦੇ ਨਾਂ ਤੇ ਆ। ਸਾਹਮਣੇ ਕੱਟਾ ਖੜਾ ਹੈ ਤੇ ਪੀ ਦੋ ਸੌ ਅਠਾਸੀ ਦਾ ਕੱਟਾ ਰਾਕੇ ਦੇ ਨਾਂ ਤੇ ਆ। ਕੱਟਾ ਬਹੁਤ ਸ਼ਾਨਦਾਰ ਕੱਟਾ ਹੈ ਵੀ। ਜਿਹੜੇ ਕੱਟੇ ਤਿਆਰ ਕਰਨੇ ਬਹੁਤ ਔਖੇ ਆ। ਤੁਸੀਂ ਦੇਖ ਸਕਦੇ ਸਾਹਮਣੇ ਇਹ ਅਰਜਨ ਗੋਬਿੰਦ ਦਾ ਬੱਚਾ ਹੈ ਤੇ ਨਾਲਾ ਦੋ ਪੀ ਦੋ ਅਠਾਸੀ ਦਾ ਕੱਟਾ ਹੈ। ਬਹੁਤ ਸ਼ਾਨਦਾਰ ਕੱਟਾ ਹੈ। ਇੱਕ ਤੋਂ ਇੱਕ ਵੱਧ ਕੇ ਕੱਟੇ ਪਹੁੰਚੇ, ਤੁਸੀਂ ਦੇਖ ਸਕਦੇ ਹੋ। ਤੇ ਬੜੇ ਪਿੱਠ ਪੁੜਾ ਬਹੁਤ ਕੁਆਲਿਟੀ ਦਾ ਬਹੁਤ ਸ਼ਾਨਦਾਰ ਹੈ, ਇਹ ਵੇਖੇ ਬਣਦਾ।
ਬਹੁਤ ਜ਼ਿਆਦਾ ਸਖਤ ਸੀਗਾ। ਮਤਲਬ ਆਪਾਂ ਕਹਿ ਦਈਏ ਵੀ ਇੱਕ ਆਮ ਜ਼ਿਲ੍ਹੇ ਲੈਵਲ ਦਾ ਕੰਪੀਟੀਸ਼ਨ ਹੁੰਦਾ ਤਾਂ ਇਹ ਹੀ ਪਹਿਲੇ ਨੰਬਰ ਦਾ ਜਾਨਵਰ ਸੀ, ਐਡਾ ਚੰਗਾ ਜਾਨਵਰ ਸੀ। ਹਾਂਜੀ, ਟੈਗ ਲੈ ਕੇ ਆਇਓ, ਫੁੱਲ ਲੈ ਕੇ ਆਇਓ। ਜੋ ਜੋ ਕੰਪੀਟੀਸ਼ਨ ਹੀ ਬੜਾ ਵੱਡਾ ਹੋ ਗਿਆ। ਆ ਆ ਗਏ ਜੀ ਫੁੱਲ, ਆ ਆ ਜਾ। ਨੌਵੇਂ ਨੰਬਰ ਵਾਲੇ ਪੰਦਰਾਂ ਪੰਦਰਾਂ ਇਕਿਆਸੀ ਆ ਜਾਓ।
ਓਕੇ ਜੀ।
ਨੌਵੇਂ ਦਿਆਲਪੁਰਾ, ਤਰਨਤਾਰਨ ਜ਼ਿਲ੍ਹਾ। ਤੇ ਇਹ ਕਿਹਦਾ ਬੱਚਾ ਹੈ? ਇਹ ਮੋਦੀ ਦਾ। ਤੁਹਾਡਾ ਤਾਂ ਰਾਜ ਚੱਲਦਾ ਹੈ ਬਾਈ ਮੱਲੋ। ਮੋਦੀ ਦਾ ਬੱਚਾ ਤੇ ਬਹੁਤ ਬਹੁਤ ਮੁਬਾਰਕਾਂ ਸੱਜਣੋ। ਤੇ ਅੱਠ ਵਜੇ ਵਾਲਾ ਐਚ ਐਮ ਚਾਰ ਸੌ ਸੋਲਾਂ, ਐਮ ਚਾਰ ਸੌ, ਹਜੇ ਤਿੰਨ ਹੀ ਆ ਦੰਦ ਦੇ ਅਭੀ ਤੋੜਿਆ। ਇਹ ਕਹਿੰਦਾ ਦੋ ਦੰਦ ਜਿੱਤਣਾ ਸੀ, ਗੱਲ ਕਰ ਦੰਦ ਤੋੜ ਗਿਆ, ਫਿਰ ਤਿੰਨ ਕਰ ਗਏ, ਇਸ ਕਰਕੇ ਚਾਰ ਦੰਦ ਲੜਨਾ ਪਿਆ। ਪਟਿਆਲਾ ਤੇ ਬਠਿੰਡਾ ਜ਼ਿਲ੍ਹਾ, ਆਰ ਚੌਦਾਂ ਰੇਡੂ ਫਾਰਮ ਦਾ ਬੁੱਲ ਸੀਗਾ ਆਰ ਚੌਦਾਂ, ਉਹਦਾ ਬੱਚਾ। ਅੱਛਾ, ਕੀ ਰਿਕਾਰਡ? ਚੁਤਾਲੀ ਸੌ ਵੀਹ ਲੀਟਰ ਸਾਲ ਦਾ, ਦਸ ਦਸ ਮਹੀਨਿਆਂ ਦਾ ਜਿਹੜਾ ਚੁਤਾਲੀ ਸੌ ਵੀਹ ਲੀਟਰ ਰਿਕਾਰਡ ਆ। ਇਹਦੀ ਮਾਂ ਗੱਭਰੂ ਭਲੂਰ ਪਿੰਡ ਤੋਂ। ਇਹ ਕਿਹਦਾ ਬੱਚਾ? ਐਮ ਉਨੱਤੀ ਹਰਿਆਣੇ ਦਾ ਸੀ ਹਨਾ। ਤੇ ਐਮ ਉਨੱਤੀ ਵੈਸੇ ਯਾਰ ਕਮਾਲ ਆ। ਤੇ ਇਹਦੀ ਮਾਂ ਇੱਕੀ ਚਾਰ ਸੌ ਦਾ ਰਿਕਾਰਡ ਆ ਇਹਦੀ ਮਾਂ ਦਾ।
ਹਾਂਜੀ, ਹੋਏ ਸਰ ਨਾਲ।
ਇਹ ਕਿਹੜੇ ਪਿੰਡੋਂ?
ਭਾਈ ਜੀ, ਇੱਥੇ ਲਿਆਓ।
ਮੌੜ ਮੰਡੀ, ਮੌੜ ਮੰਡੀ ਵਾਲੇ ਆਏ ਆ। ਮੌੜ ਮੰਡੀ ਵਾਲੇ, ਉਹ ਕਿਹਦਾ ਬੱਚਾ ਇਹ?
ਤੁਹਾਡੇ ਕੋਲੇ ਘਰੇ ਹੀ ਬੁੱਲ ਆ, ਉਹਦਾ ਬੱਚਾ ਹੈ ਤੇ ਇਹਦੀ ਮਾਂ ਦਾ ਕੋਈ ਰਿਕਾਰਡ? ਸੱਤਵੇਂ ਸੂਏ ਦੀ ਮਾਂ ਘਰੇ ਹੀ ਆ, ਜਾ ਕੇ ਲਾਈਵ ਚੋਲੋ ਜੀ। ਇਹਦਾ ਨਾਂ ਕੀ ਹੈ? ਅੱਛਾ, ਇਹਦਾ ਨਾਂ ਕਲੋਜ਼ ਫਾਈਟਰ ਆ, ਫਿਰ ਤਾਂ ਕਰ ਗਿਆ ਕਲੋਜ਼ ਫਾਈਟਰ। ਅੱਛਾ, ਪਾਲੇ ਜਲਾਲਪੁਰ ਦੇ ਫੈਨ ਆ। ਪਾਲਿਆ ਦੇਖ ਲਾ, ਤੇਰਾ ਨਾਂ ਇੱਥੇ ਵੀ ਚੱਲੀ ਜਾਂਦਾ ਹੈ। ਪ੍ਰੀਤ ਪਾਲੇ ਗੱਭਰੂ ਭਗਤਾ ਭਾਈ ਕਦੋਂ ਆਏ ਆ? ਕਿਹਦਾ ਬੱਚਾ? ਚੌਦਾਂ ਸੱਤਰ ਦਸ ਦਾ ਸਰਕਾਰੀ ਸੀਮਨ ਹੈ ਇਹ, ਆਪਣੇ ਪੰਜਾਬ ਦਾ, ਹਰਿਆਣੇ ਦਾ। ਤੇ ਇਹ ਹਰਿਆਣੇ ਦਾ ਚੌਵੀ ਕਿਲੋ ਇਹਦੀ ਮਾਂ ਦਾ ਰਿਕਾਰਡ ਆ ਬਈ। ਇਹਦੀ ਮਾਂ ਦਾ ਰਿਕਾਰਡ ਉੱਨੀ ਪਲੱਸ ਇਹਦੀ ਮਾਂ ਦਾ ਰਿਕਾਰਡ ਆ ਸੱਜਣੋ, ਤੀਜੇ ਨੰਬਰ ਤੇ ਆਇਆ। ਲਓ ਬਈ, ਗੁਰਪ੍ਰੀਤ ਸੋਢੇ ਦੇ ਪਿੰਡ ਦੇ ਬੰਦੇ ਆ ਬਣਾ ਵਾਲੀ ਦੇ।
ਪੀਸੀ ਪੰਜ ਸੌ ਪਝੱਤਰ।
ਲੈ ਬਈ, ਪੀ ਦੋ ਸੌ ਸਤਾਸੀ, ਪੀ ਦੋ ਸੌ ਅਠਾਸੀ, ਪੀ ਦੋ ਸੌ ਅਠਾਸੀ ਦਾ ਬੱਚਾ, ਇਹਦੀ ਮਾਂ ਦਾ ਕੋਈ ਰਿਕਾਰਡ ਜੀ? ਲਓ ਜੀ, ਦੋ ਰਿਕਾਰਡ ਆ ਇਹਦੀ ਮਾਂ ਦੇ, ਇੱਕ ਤਿੰਨ ਰਿਕਾਰਡ ਆ ਜੀ ਇਹਦੀ ਮਾਂ ਦੇ, ਇੱਕ ਤਾਂ ਬਾਈ ਕਿਲੋ ਨੌ ਸੌ ਆ ਜੀ
ਤੇ ਰਿਕਾਰਡ ਇਹਦਾ ਜੇ ਗੱਲ ਕਰੀਏ, ਆਪਾਂ ਸਾਰੇ ਰੱਖੀ ਬੈਠੇ ਆ।
D N A tested,
ਤੇ
D N A.
D N A tested ਮਾਂ ਦੇ ਪਿਓ ਨਾਲ।
ਹਾਂ, ਤਿੰਨ ਮਹੀਨੇ ਤੇ ਪੰਜ ਦਿਨ ਸੂਈ ਦਾ,
ਅੱਛਾ,
ਹਾਂਜੀ,
ਤੇ ਇੱਕ ਤੇਈ ਕਿਲੋ ਪੰਜ ਸੌ ਗ੍ਰਾਮ ਆ ਜੀ
ਮਾਂ ਦੇ ਖੂਨ ਨਾਲ ਇਹ ਡੀਐਨਏ ਟੈਸਟਡ ਆ।
ਥੱਬਾ ਸਰਟੀਫਿਕੇਟ ਦਾ ਆਸਾਨ ਦਾ।
ਰਿਕਾਰਡ, ਤੇ ਤੀਜਾ ਉੱਨੀ ਕਿਲੋ
ਥੱਬਾ ਸਰਟੀਫਿਕੇਟ। ਕਿਹੜਾ ਪਿੰਡ ਆ ਤੇਰਾ?
ਪਿੰਡ ਫਤਿਹਗੜ੍ਹ ਸਭਰਾ ਤੋਂ।
ਨੌ ਸੌ ਆ ਜੀ, ਚਾਰ ਮਹੀਨਿਆਂ ਦੀ।
ਅੱਛਾ, ਫਤਿਹਗੜ੍ਹ।
ਇਹ ਆ ਗਿਆ ਆਹ ਮੁਬਾਰਕਾਂ ਸੱਜਣਾ। ਇਹ ਕਿਹੜੇ ਪਿੰਡ ਤੋਂ ਆਇਆ? ਇਹ ਛੀਨੇ ਵਾਲ ਕਲਾਂ ਤੋਂ ਆਇਆ ਭਾਈ, ਬਰਨਾਲਾ ਜ਼ਿਲ੍ਹਾ। ਇਹ ਕਿਹਦਾ ਬੱਚਾ? ਇਹ ਅਰਜਨ ਕੂੰਗੜ, ਅਰਜਨ ਕੂੰਗੜ ਦਾ ਬੱਚਾ ਸੱਜਣੋ, ਤੇ ਇਹਦੀ ਮਾਂ ਦਾ ਕੋਈ ਰਿਕਾਰਡ ਆ? ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਵੀਹ ਲੀਟਰ ਹੈ ਸੱਜਣੋ, ਤੇ ਬੱਚਾ ਆਇਆ ਪਹਿਲੇ ਨੰਬਰ ਤੋਂ। ਪ੍ਰੀਤ, ਮਗਰਲੇ ਮਗਰਲੇ ਪਾਸੇ ਦੀ ਘੁੰਮ ਕੇ ਦਿਖਾ ਦੇ। ਇਹਦੇ ਆਲੇ ਦੁਆਲੇ ਘੁੰਮਣ ਵਾਸਤੇ ਵੀ ਸਾਈਕਲ ਚਾਹੀਦਾ ਮਾੜੇ ਬੰਦੇ ਨੂੰ, ਜਿਹੜਾ ਦਿੱਤਾ ਹੀ ਦਿੱਤਾ ਜਾਊਗਾ। ਚਾਰ ਦੰਦ ਬੱਚਾ ਵੀ, ਬਹੁਤ ਕਮਾਲ, ਬਹੁਤ ਬਹੁਤ ਮੁਬਾਰਕਾਂ ਸੱਜਣੋ, ਬਹੁਤ ਬਹੁਤ ਧੰਨਵਾਦ ਜੱਜਮੈਂਟ ਟੀਮ ਦਾ। ਆਹ ਦੇਖ ਲਾ, ਉਹ ਖੀਰੀਆਂ ਕੱਟੀਆਂ ਵਾਲੇ ਆ ਜਾਓ ਬਈ, ਆ ਜਾਓ। ਮੋਹਰਾ ਦੋ ਦੰਦ ਖੀਰੀਆਂ ਝੋਟੀਆਂ ਮੋਹਰਾ ਵਾਲੇ ਆ ਜਾਓ।
ਅਰਜਨ ਕੁਮਾਰ ਦਾ ਬੱਚਾ ਹੈ। ਧੰਨਵਾਦ ਆ, ਵੀਡੀਓ ਸ਼ੇਅਰ ਵੀ ਕਰਨਾ।
ਇੱਧਰ ਸਾਹੀਵਾਲ ਵਾਲੇ ਤਾਂ ਮੇਰੇ ਹਿਸਾਬ ਨਾਲ।
ਧੰਨਵਾਦ ਜੀ।